ਤੇ ਇਹ ਜਿਹੜਾ ਤਰਪਾਲਾਂ ਵੰਡ ਰਹੇ ਆ ਅੱਜ ਲੋਕ ਇਨਸਾਫ਼ ਮੰਚ ਵੱਲੋਂ ਤੇ ਹੋਰ ਦਾਨੀ ਸੱਜਣਾ ਵੱਲੋਂ, ਜਿਹਦੇ ਵਿੱਚ ਮਨਦੀਪ ਗੋਰਾ ਜੀ ਆ, ਉਹਨੇ ਵੱਡੀ ਮਦਦ ਕੀਤੀ ਆ, ਲੋਕ ਇਨਸਾਫ਼ ਮੰਚ ਵੱਲੋਂ ਕਰ ਰਹੇ ਆ। ਤੇ ਜਿਹੜੇ ਲੋਕ ਗਰੀਬ ਲੋਕ ਆ, ਜਿਨ੍ਹਾਂ ਦੇ ਘਰ ਚੋ ਰਹੇ ਆ, ਜਿਨ੍ਹਾਂ ਦੇ ਘਰਾਂ ਦੇ ਬਾਲੇ ਡਿੱਗ ਪਏ, ਛੱਤਾਂ ਡਿੱਗ ਪਈਆਂ, ਉਹਨਾਂ ਨੂੰ ਆਹ ਤਰਪਾਲਾਂ ਜਿਹੜੀਆਂ ਆ, ਮੀਂਹ ਲਗਾਤਾਰ ਪੈ ਰਿਹਾ, ਤਰਪਾਲਾਂ ਵੰਡ ਰਹੇ ਆ। ਅਸੀਂ ਬੇਨਤੀ ਕਰਦੇ ਹੋਰ ਵੀ ਕੋਈ ਦਾਨੀ ਸੱਜਣ ਆ ਜਿਹੜੇ, ਉਹ ਵੀ ਇਸ ਸੇਵਾ ਵਿੱਚ ਜੁਟਣ ਤੇ ਮਦਦ ਕਰਨ। ਧੰਨਵਾਦ।
ਮਾਤਾ ਜੀ, ਇਹ ਕਿਹੜਾ ਏਰੀਆ ਪੈਂਦਾ ਜੀ ਇਹ?
ਜੀ, ਸਾਡਾ ਰਵਿਦਾਸਪੁਰਾ ਮੁਹੱਲਾ ਆ ਤੇ ਮੈਂ ਜਰਨੈਲ ਭਾਜੀ ਹੋਣਾਂ ਦਾ, ਹੋਰ ਵੀ ਜਿਹੜੇ ਨਾਲ ਸਮੂਹ ਕਮੇਟੀ ਮੈਂਬਰ ਆਏ ਆ, ਉਹਨਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਕਿ ਜਿਨ੍ਹਾਂ ਨੇ ਸਾਡਾ ਇੰਨੀ ਹੈਲਪ ਕੀਤੀ ਆ। ਤੇ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਸੀਗੇ ਕੱਲ੍ਹ ਦੇ, ਤੇ ਉਹਨਾਂ ਨੇ ਇਸ ਮੁਸੀਬਤ ਦੀ ਘੜੀ ਵਿੱਚ ਆ ਕੇ ਸਾਡੇ ਨਾਲ ਬਹੁਤ ਜ਼ਿਆਦਾ ਹੱਥ ਵੰਡਾਇਆ ਆ, ਬਹੁਤ ਉਹਨਾਂ ਨੇ ਹੈਲਪ ਕੀਤੀ ਹੈ ਸਾਡੀ। Thank you ਉਹਨਾਂ ਦਾ ਬਹੁਤ ਬਹੁਤ।
ਫ਼ਿਲੌਰ ਵਿੱਚ ਲੋਕ ਇਨਸਾਫ਼ ਮੰਚ ਵੱਲੋਂ ਲੋੜਵੰਦ ਪਰਿਵਾਰਾਂ ਨੂੰ ਤਰਪਾਲ ਵੰਡੇ, ਸਮਾਜ ਸੇਵੀਆਂ ਦੇ ਸਹਿਯੋਗ ਨਾਲ ਸੈਕੜਿਆਂ ਘਰਾਂ ਨੂੰ ਮਿਲੀ ਰਾਹਤ। ਫ਼ਿਲੌਰ ਵਿੱਚ ਭਾਰੀ ਬਰਸਾਤ ਕਾਰਨ ਗਰੀਬ ਪਰਿਵਾਰਾਂ ਦੇ ਮਕਾਨਾਂ ਅਤੇ ਸਮਾਨ ਨੂੰ ਕਾਫੀ ਨੁਕਸਾਨ ਹੋਇਆ ਹੈ। ਲੋਕਾਂ ਦੀਆਂ ਮੁਸ਼ਕਲਾਂ ਨੂੰ ਦੇਖਦੇ ਹੋਏ ਲੋਕ ਇਨਸਾਫ਼ ਮੰਚ ਵੱਲੋਂ ਸਮਾਜ ਸੇਵੀ ਸੱਜਣਾਂ ਦੇ ਸਹਿਯੋਗ ਨਾਲ ਸੈਕੜਿਆਂ ਲੋੜਵੰਦ ਪਰਿਵਾਰਾਂ ਨੂੰ ਤਰਪਾਲਾਂ ਵੰਡੀਆਂ ਗਈਆਂ। ਸ਼ਹਿਰ ਫ਼ਿਲੌਰ ਦੇ ਮੁਹੱਲਾ ਰਵਿਦਾਸਪੁਰਾ, ਸੰਤੋਖਪੁਰਾ, ਰਾਮਗੜ੍ਹ ਸਮੇਤ ਕਈ ਇਲਾਕਿਆਂ ਵਿੱਚ ਇਹ ਰਾਹਤ ਸਮੱਗਰੀ ਪਹੁੰਚਾਈ ਗਈ। ਇਸ ਮੌਕੇ ਦਾਨੀ ਸੱਜਣ ਮਨਦੀਪ ਸਿੰਘ ਗੋਰਾ ਅਤੇ ਹੋਰ ਸਾਥੀਆਂ ਨੇ ਵੀ ਖਾਸ ਯੋਗਦਾਨ ਪਾਇਆ। ਇਸ ਮੌਕੇ ਲੋਕ ਇਨਸਾਫ਼ ਮੰਚ ਦੇ ਪ੍ਰਧਾਨ ਜਰਨੈਲ ਫ਼ਿਲੌਰ, ਸੀਨੀਅਰ ਮੀਤ ਪ੍ਰਧਾਨ ਮਾਸਟਰ ਹੰਸਰਾਜ ਅਤੇ ਸਾਬਕਾ ਸਰਪੰਚ ਸਰਬਜੀਤ ਸਾਬੀ ਰਾਮਗੜ੍ਹ ਨੇ ਕਿਹਾ ਕਿ ਲਗਾਤਾਰ ਮੀਂਹ ਪੈਣ ਕਾਰਨ ਗਰੀਬ ਲੋਕਾਂ ਦੇ ਘਰਾਂ ਨੂੰ ਭਾਰੀ ਨੁਕਸਾਨ ਹੋਇਆ ਹੈ। ਲੋਕਾਂ ਦੇ ਰੋਜ਼ਾਨਾ ਵਰਤੋਂ ਵਾਲੇ ਸਮਾਨ ਤੱਕ ਪਾਣੀ ਨਾਲ ਖਰਾਬ ਹੋ ਗਏ ਹਨ। ਇਸੇ ਕਰਕੇ ਸਮਾਜ ਸੇਵੀਆਂ ਦੀ ਮਦਦ ਨਾਲ ਇਹ ਉਪਰਾਲਾ ਕੀਤਾ ਗਿਆ ਹੈ। ਇਸ ਮੌਕੇ ਕਾਮਰੇਡ ਜਰਨੈਲ ਫ਼ਿਲੌਰ, ਮਾਸਟਰ ਹੰਸਰਾਜ, ਸਰਬਜੀਤ ਸਾਬੀ, ਸੋਮਨਾਥ ਸ਼ੇਖੂਪੁਰ, ਹਨੀ ਸੰਤੋਖਪੁਰਾ, ਕਾਮਰੇਡ ਕਮਲਜੀਤ ਰਾਮਗੜ੍ਹ, ਰਵੀ ਦਲੇਰ, ਸਰੂਪ ਕਲੇਰ, ਵਿਜੇ ਬੰਗੜ, ਗੋਬਿੰਦ ਰਾਮ, ਮੱਖਣ ਸੰਤੋਖਪੁਰਾ, ਸੂਰਜ ਪ੍ਰਕਾਸ਼ ਪੰਚ ਰਾਮਗੜ੍ਹ, ਅਸ਼ੋਕ ਕੁਮਾਰ ਪੰਚ ਰਾਮਗੜ੍ਹ, ਸੁਰਜੀਤ ਸਿੰਘ, ਸਾਬੀ ਜਗਤਪੁਰ, ਸੁਰਿੰਦਰ ਬੰਗੜ, ਜੱਸੀ ਲੱਦੜ, ਚਮਨ ਲਾਲ, ਜਾਵਿੰਦਰ ਕੁਮਾਰ ਰਾਮਗੜ੍ਹ, ਜਸਵੀਰ ਕੁਮਾਰ, ਜਗਜੀਵਨ ਰਾਮ ਜੱਗੀ, ਤਰਸੇਮ ਲਾਲ ਸੇਮਾ, ਮਨਜੀਤ ਕੁਮਾਰ ਸੋਨੂ, ਕੁਲਵਿੰਦਰ ਕੁਮਾਰ ਕਿੰਦਾ, ਪਰਮਿੰਦਰ ਕਾਲਾ, ਕੁਲਦੀਪ ਕੀਪਾ, ਬੰਟੀ ਰਾਮਗੜ੍ਹ, ਅਰਸ਼ਪ੍ਰੀਤ ਅਸ਼ੂ, ਹੰਸ ਕੌਰ ਕਲੇਰ, ਸੁਨੀਤਾ ਫ਼ਿਲੌਰ ਅਤੇ ਸੰਦੀਪ ਕੁਮਾਰੀ ਸਰਪੰਚ ਰਾਮਗੜ੍ਹ ਸਮੇਤ ਕਈ ਸਾਥੀ ਹਾਜ਼ਰ ਰਹੇ। ਫ਼ਿਲੌਰ ਤੋਂ ਰਮਨ ਮਾਹੀ ਦੀ ਖਾਸ report, Doaba public news channel.
Doaba public news channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਫ਼ਿਲੌਰ ਦੇ ਵਿੱਚ ਲੋਕ ਇਨਸਾਫ਼ ਮੰਚ ਵੱਲੋਂ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ ਹੈ। ਭਾਰੀ ਮੀਂਹ ਪੈਣ ਦੇ ਕਾਰਨ ਲੋਕਾਂ ਦੇ ਘਰ ਵੀ ਚੋਣ ਲੱਗ ਪਏ ਹਨ। ਇਸ ਕਰਕੇ ਲੋਕ ਇਨਸਾਫ਼ ਮੰਚ ਵੱਲੋਂ ਅੱਜ ਤਰਪਾਲਾਂ ਵੰਡੀਆਂ ਜਾ ਰਹੀਆਂ ਘਰ ਘਰ ਵਿੱਚ ਜਾ ਕੇ, ਜਿਨ੍ਹਾਂ ਦੇ ਘਰ ਚੋ ਰਹੇ ਹਨ। ਗੱਲਬਾਤ ਕਰ ਲੈਂਦੇ ਆ। ਭਾਈ ਆਇਓ।
ਚੱਲਦਾ ਆ? ਹਾਂਜੀ, ਚੱਲਦਾ।
ਹਾਂਜੀ ਸਰ, ਕੀ ਨਾਮ ਜੀ ਆਪਣਾ?
ਆਪਣਾ ਨਾਮ ਹੈਗਾ ਜੀ ਰੂਪ ਲਾਲ।
ਹਾਂਜੀ ਰੂਪ ਲਾਲ ਜੀ, ਕਿੱਦਾਂ ਦਾ ਉਪਰਾਲਾ ਲੱਗਾ ਇਹ ਲੋਕ ਇਨਸਾਫ ਮੰਚ ਵੱਲੋਂ?
ਬਹੁਤ ਵਧੀਆ ਜੀ।
ਅੱਜ ਤਰਪਾਲਾਂ ਵੰਡੀਆਂ ਜਾ ਰਹੀਆਂ ਆ।
ਹਾਂਜੀ, ਬਹੁਤ ਵਧੀਆ ਜੀ ਆਪ ਸਭ।
ਜਿਹੜੇ ਕੰਮ ਸਰ ਪੰਜਾਬ ਸਰਕਾਰ ਨੂੰ ਕਰਨੇ ਚਾਹੀਦੇ ਆ, ਅੱਜ
ਹਾਂਜੀ, ਸਾਡੇ ਬਹੁਤ ਹੀ ਮਾਣ ਸਤਿਕਾਰ।
ਲੋਕ ਇਨਸਾਫ ਮੰਚ ਵੱਲੋਂ ਕੀਤਾ ਜਾ ਰਿਹਾ, ਕਿੱਦਾਂ ਦਾ ਉਪਰਾਲਾ ਲੱਗਾ?
ਹਾਂਜੀ, ਲੋਕ ਇਨਸਾਫ਼ ਮੰਚ ਜਰਨੈਲ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ ਇਹਨਾਂ ਦਾ। ਹਾਂਜੀ, ਵੀ ਸਾਨੂੰ ਚਲੋ ਥੋੜ੍ਹਾ ਬਹੁਤਾ ਮਦਦ ਕੀਤੀ ਜੀ ਤਰਪਾਲ ਦੇ ਨਾਲ। ਹਾਂਜੀ, ਅਸੀਂ ਬਹੁਤ ਧੰਨਵਾਦ ਕਰਦੇ ਹਾਂ।
ਠੀਕ, ਧੰਨਵਾਦ ਜੀ।
ਕਿ ਸਾਡੀ ਹੈਲਪ ਕੀਤੀ ਹੈ।
ਕੀ ਨਾਮ ਜੀ ਆਪਣਾ?
ਭਾਜੀ, ਮੇਰਾ ਨਾਮ ਅਮਰਤਾ ਆ।
ਹਾਂਜੀ।
ਅਮਰਤਾ।
ਹਾਂਜੀ ਅਮਰਤਾ ਜੀ, ਕਿਹੜਾ ਏਰੀਆ ਪੈਂਦਾ ਜੀ ਇਹ?
ਜੀ, ਸਾਡਾ ਰਵਿਦਾਸਪੁਰਾ ਮਹੱਲਾ ਆ ਤੇ ਮੈਂ ਜਰਨੈਲ ਭਾਜੀ ਹੋਣਾਂ ਦਾ, ਹੋਰ ਵੀ ਜਿਹੜੇ ਨਾਲ ਸਮੂਹ ਕਮੇਟੀ ਮੈਂਬਰ ਆਏ ਆ, ਉਹਨਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਕਿ ਜਿਨ੍ਹਾਂ ਨੇ ਸਾਡਾ ਇੰਨੀ ਹੈਲਪ ਕੀਤੀ ਆ। ਤੇ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਸੀਗੇ ਕੱਲ੍ਹ ਦੇ, ਤੇ ਉਹਨਾਂ ਨੇ ਮੁਸੀਬਤ ਦੀ ਘੜੀ ਵਿੱਚ ਆ ਕੇ ਸਾਡੇ ਨਾਲ ਬਹੁਤ ਜ਼ਿਆਦਾ ਹੱਥ ਵੰਡਾਇਆ ਆ, ਬਹੁਤ ਉਹਨਾਂ ਨੇ ਹੈਲਪ ਕੀਤੀ ਹੈ ਸਾਡੀ। Thank you ਉਹਨਾਂ ਦਾ ਬਹੁਤ ਬਹੁਤ।
ਤੇ ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਤੁਸੀਂ?
ਪੰਜਾਬ ਸਰਕਾਰ ਤੋਂ ਇਹੀ ਮੰਗ ਕਰਦੇ ਆ ਕਿ ਅਸੀਂ ਇੰਨੇ ਜੋਗੇ ਨਹੀਂ ਹੈਗੇ ਕਿ ਚਲੋ ਮਹਾਤੜ ਪਰਿਵਾਰ ਚੋਂ ਆ ਜਾਂ ਅਸੀਂ ਗਰੀਬ ਲੋਕ ਆ, ਪਰ ਹੁਣ ਰੱਬ ਦੀ ਮਾਰ ਝੱਲ ਰਹੇ ਆ, ਪਰ ਸਰਕਾਰ ਨੂੰ ਵੀ ਚਾਹੀਦਾ ਕਿ ਸਾਡੀ ਹੈਲਪ ਕਰੇ। ਸਾਡੀ ਛੱਤ ਦੇ ਬਾਲੇ ਵੀ ਡਿੱਗ ਗਏ ਆ, ਤਾਂ ਉਹ ਥੋੜ੍ਹੀ ਬਹੁਤੀ ਸਾਡੀ ਹੈਲਪ ਕਰੇ।
ਜਿਹੜੇ ਪੰਜਾਬ ਸਰਕਾਰ ਵੱਲੋਂ ਸਕੀਮ ਚਲਾਈ ਜਾ ਰਹੀ ਸੀਗੀ ਬਾਲੇ ਵਾਲੀਆਂ ਛੱਤਾਂ ਨੂੰ ਲੈਂਟਰ ਵਾਲੀਆਂ ਬਣਾਉਣ ਲਈ, ਉਹਦੇ ਪੇਪਰ ਵਗੈਰਾ ਭਰੇ ਹੋਏ ਆ ਤੁਸੀਂ?
ਹਾਂਜੀ। ਨਹੀਂ ਭਾਜੀ, ਉਹਦੇ ਪੇਪਰ ਸਾਡੇ, ਅਸੀਂ ਕਈ ਵਾਰ ਕਿਹਾ ਆ, ਐਮਸੀ ਨਹੀਂ ਸੁਣਵਾਈ ਕਰ ਰਿਹਾ ਹੈਗਾ ਗਾ, ਤੇ ਉਸ ਬਾਰੇ 'ਚ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਹੈਗੀ।
ਠੀਕ ਹੈ। ਪੰਜਾਬ ਸਰਕਾਰ ਤੋਂ ਹੁਣ ਕੀ ਮੰਗ ਕਰਦੇ ਆ?
ਬਸ ਇਹੀ ਕਰ ਰਹੇ ਕਿ ਜਿੰਨਾ ਹੋ ਸਕੇ ਸਾਡੀ ਹੈਲਪ ਕੀਤੀ ਜਾਵੇ, ਸਾਡੇ ਗਰੀਬ ਲੋਕਾਂ ਦੀ ਸੁਣੀ ਜਾਵੇ।
ਠੀਕ, ਧੰਨਵਾਦ।
ਹਾਂਜੀ, ਤੇ ਸਾਡੀ ਛੱਤ ਦਾ ਕੋਈ ਨਾ ਕੋਈ ਇੰਤਜ਼ਾਮ ਕੀਤਾ ਜਾਵੇ। ਹਾਂਜੀ।
ਹਾਂਜੀ।
ਹਾਂਜੀ ਆਂਟੀ ਜੀ, ਅੱਜ ਲੋਕ ਇਨਸਾਫ ਮੰਚ ਵੱਲੋਂ ਤਰਪਾਲਾਂ ਵੰਡੀਆਂ ਜਾ ਰਹੀਆਂ ਆ, ਉਪਰਾਲਾ ਤੁਹਾਨੂੰ ਕਿੱਦਾਂ ਲੱਗਾ?
ਹਾਂਜੀ।
ਕੀ ਨਾਮ ਜੀ ਆਪਣਾ?
ਹਾਂਜੀ, ਬਹੁਤ ਵਧੀਆ ਜੀ। ਮੁਸਤਾਕ ਦਾ ਨਾਮ।
ਕੀ ਨਾਮ ਜੀ ਆਪਣਾ?
ਮੁਸਤਾਕ। ਹਾਂਜੀ।
ਠੀਕ ਹੈ ਜੀ। ਆਪਣੇ ਕਿੰਨੇ ਕਮਰੇ ਚ ਹੋ ਰਹੇ ਆ?
ਆਪਣੇ ਦੋ ਕਮਰੇ ਚ ਹੋ ਰਹੇ।
ਅੱਛਾ, ਇਹਦੇ ਨਾਲ ਪੂਰਾ ਹੋ ਜਾਊ?
ਦੇਖ ਕੇ ਪਾਇਆ ਪਤਾ ਲੱਗੀ।
ਧੰਨਵਾਦ।
ਜੋ ਪੰਜਾਬ ਦੇ ਵਿੱਚ ਸਾਰਿਆਂ ਨੂੰ ਪਤਾ ਹੈ ਕਿ ਮੀਂਹ ਕਾਰਨ ਜੋ ਆਫਤ ਆਈ ਆ, ਉਹਦੇ ਦਰਮਿਆਨ ਅੱਜ ਪਿੰਡ ਰਾਮਗੜ੍ਹ ਵਿਖੇ ਜਿਨ੍ਹਾਂ ਦੇ ਵੀ ਪਿੰਡ ਦੇ ਵਿੱਚ ਮਕਾਨ ਚੋ ਰਹੇ ਸੀ, ਉਹਨਾਂ ਨੂੰ ਤਰਪਾਲਾਂ ਦੀ ਮਦਦ ਕੀਤੀ ਗਈ। ਲੋਕ ਇਨਸਾਫ਼ ਮੰਚ ਪੰਜਾਬ ਤੇ ਗ੍ਰਾਮ ਪੰਚਾਇਤ ਪਿੰਡ ਰਾਮਗੜ੍ਹ ਅਤੇ ਸਾਡੇ ਛੋਟੇ ਵੀਰ ਮਨਦੀਪ ਸਿੰਘ ਗੋਰਾ ਜੀ, ਉਹਨਾਂ ਵੱਲੋਂ ਜਿੰਨੀ ਵੀ ਸੇਵਾ ਕੀਤੀ ਗਈ, ਉਹਨਾਂ ਸਾਰਿਆਂ ਦਾ ਹੀ ਆਪਣੀ ਪੂਰੀ ਗ੍ਰਾਮ ਪੰਚਾਇਤ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਜਿੰਨਾ ਵੀ ਸਾਡੇ ਕੋਲ ਸਾਡੀ ਪੰਚਾਇਤ ਵੱਲੋਂ ਜਾਂ ਜਿੰਨੇ ਵੀ ਸਹਿਯੋਗੀਆਂ ਵੱਲੋਂ ਸਹਿਯੋਗ ਦਿੱਤਾ ਗਿਆ, ਉਹਨਾਂ ਦੇ ਸਾਰਿਆਂ ਦਾ ਹੀ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਅੱਜ ਭਾਰੀ ਮੀਂਹ ਪੈਣ ਦੇ ਕਾਰਨ ਲੋਕਾਂ ਦੇ ਘਰ ਚੋਣ ਲੱਗ ਪਏ ਆ ਫ਼ਿਲੌਰ ਦੇ ਵਿੱਚ। ਕਿਹੜੇ ਕਿਹੜੇ ਮੁਹੱਲੇ ਦੇ ਵਿੱਚ ਤੁਸੀਂ ਅੱਜ ਤਰਪਾਲਾਂ ਵੰਡ ਕੇ ਆਏ ਹੋ?
ਅੱਜ ਅਸੀਂ ਮਹੱਲਾ ਰਵਿਦਾਸਪੁਰਾ ਨੂਰਮਹਿਲ ਰੋਡ ਫ਼ਿਲੌਰ ਤੇ ਇੱਕ ਸੰਤੋਖਪੁਰਾ ਮਹੱਲਾ ਤੇ ਨਾਲ ਰਾਮਗੜ੍ਹ ਜਿਹੜਾ ਪੈਂਦਾ ਫ਼ਿਲੌਰ ਦੇ ਵਿੱਚ, ਰਾਮਗੜ੍ਹ ਦੇ ਵਿੱਚ ਵੰਡ ਰਹੇ ਆ ਸਾਡੇ ਸਾਥੀ, ਤੇ ਅਸੀਂ ਰਵਿਦਾਸਪੁਰੇ ਦੇ ਵਿੱਚ ਵੰਡ ਰਹੇ ਆ, ਸੰਤੋਖਪੁਰੇ ਵਾਲੇ ਸੰਤੋਖਪੁਰੇ ਦੇ ਵਿੱਚ ਵੰਡ ਰਹੇ ਆ। ਤੇ ਅਸਲ ਦੇ ਵਿੱਚ ਲਗਭਗ 100 125 ਘਰ ਜਿਹੜਾ ਆ ਉਹਨਾਂ ਨੂੰ ਤਰਪਾਲਾਂ ਅਸੀਂ ਜਿਹੜੇ ਵੰਡ ਰਹੇ ਆ। ਜਿਹੜਾ ਲਗਾਤਾਰ ਜਿਹੜਾ ਮੀਂਹ ਪੈ ਰਿਹਾ ਤਿੰਨਾਂ ਚੌਂ ਦਿਨਾਂ ਤੋਂ, ਲੋਕਾਂ ਦੀ, ਗਰੀਬ ਲੋਕਾਂ ਦੀ ਹਾਲਤ ਬਹੁਤ ਮਾੜੀ ਆ। ਜਦੋਂ ਦੇਖਿਆ ਜਾ ਕੇ ਵੀ ਸਾਰਾ ਸਮਾਨ ਭਿੱਜਿਆ ਪਿਆ, ਮਕਾਨ ਕਈਆਂ ਦਿਨਾਂ ਤੋਂ ਚੋ ਰਹੇ ਆ, ਪਰ ਕੋਈ ਵੀ ਉਪਰਾਲਾ ਨਹੀਂ ਕਰ ਰਿਹਾ। ਇਹ ਸਹਿਯੋਗੀ ਮਿੱਤਰਾਂ ਦੇ ਸਹਿਯੋਗ ਦੇ ਨਾਲ ਤੇ ਲੋਕ ਇਨਸਾਫ਼ ਮੰਚ ਵੱਲੋਂ ਇਹ ਉਪਰਾਲਾ ਕੀਤਾ ਗਿਆ, ਜਿਹਦੇ ਵਿੱਚ ਮਨਦੀਪ ਕੁਮਾਰ ਜੀ ਸਾਡੇ ਜਿਹੜੇ ਸਤਿਕਾਰਯੋਗ ਆ, ਜਿਹਨੇ ਸਹਾਇਤਾ ਕੀਤੀ ਆ, ਮਨਦੀਪ ਗੋਰਾ ਜੀ, ਉਹਨਾਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ, ਉਹ ਦੇ ਰਿਹਾ। ਹੋਰ ਵੀ ਕਈ ਸੰਸਥਾਵਾਂ ਜਿਹੜੀਆਂ ਸਾਨੂੰ ਸਹਿਯੋਗ ਦੇ ਰਹੀਆਂ। ਅਸੀਂ ਉਹਨਾਂ ਦੇ ਸਹਿਯੋਗ ਦੇ ਨਾਲ ਤੇ ਲੋਕ ਇਨਸਾਫ਼ ਮੰਚ ਦੇ ਸਹਿਯੋਗ ਦੇ ਨਾਲ ਤੇ ਲੋਕ ਇਨਸਾਫ਼ ਮੰਚ ਵੱਲੋਂ ਇਹ ਉਪਰਾਲਾ ਜਿਹੜਾ ਕੀਤਾ ਸੀਗਾ, ਤੇ ਇਹਦੇ ਵਿੱਚ ਅਸੀਂ ਜਿਹੜੇ ਗਰੀਬ ਲੋਕ ਆ ਜਿਨ੍ਹਾਂ ਦੇ ਮਕਾਨ ਚੋ ਰਹੇ, ਉਹਨਾਂ ਨੂੰ ਘਰ ਘਰ ਜਾ ਕੇ ਜਿਹੜੀਆਂ ਤਰਪਾਲਾਂ ਵੰਡ ਰਹੇ ਆ, ਉਹ ਅੱਜ ਕਾਫੀ ਵੰਡ ਦਿੱਤੀਆਂ ਆ ਤੇ ਕੁਛ ਸਾਡੇ ਸਾਥੀ ਵੰਡ ਰਹੇ ਆ ਤੇ ਹੋਰ ਵੀ ਬਹੁਤ ਲੋਕ ਆ ਰਹੇ ਆ, ਉਹਨਾਂ ਨੂੰ ਹੁਣ ਕੱਟ ਕੇ ਅਸੀਂ ਦੇ ਰਹੇ ਆ। ਧੰਨਵਾਦ।
ਇਹ ਪਰ ਮੈਂ ਗੱਲ ਹੋਰ ਪੁੱਛਣਾ ਚਾਹੁੰਦਾ, ਜਿਹੜੇ ਦਿਹਾੜੀਦਾਰ ਆ ਕਈਆਂ ਦਿਨਾਂ ਤੋਂ ਦਿਹਾੜੀ ਨਹੀਂ ਉਹਨਾਂ ਦੀ ਲੱਗ ਰਹੀ, ਉਹਨਾਂ ਨੂੰ ਕੋਈ ਖਾਣ ਪੀਣ ਦਾ ਸਰਕਾਰ ਵੱਲੋਂ ਜਾਂ ਕਿਸੇ ਦੇ ਵੱਲੋਂ ਕੋਈ ਸਹੂਲਤ ਦਿੱਤੀ ਜਾਵੇਗੀ ਜਾਂ ਇੱਦਾਂ ਭੁੱਖ ਦੇ ਨਾਲ ਹੀ ਮਰ ਜਾਣਗੇ ਉਹ?
ਦੇਖੋ, ਅਸਲ 'ਚ ਇਹ ਜ਼ਿੰਮੇਵਾਰੀ ਬਣਦੀ ਆ ਸਰਕਾਰਾਂ ਦੀ, ਸਰਕਾਰਾਂ ਕੁਛ ਨਹੀਂ ਕਰ ਰਹੀਆਂ। ਇਸ ਕਰਕੇ ਜਿਹੜੀ ਗੱਲ ਮੰਨ ਲਓ ਅਸੀਂ ਸਾਡੇ ਜਿੰਨਾ ਕੁ ਅਸੀਂ ਜੋਗੇ ਆ, ਅਸੀਂ ਤਾਂ ਮੰਨ ਲਓ ਇਹ ਆ ਵੀ ਜਿਹੜਾ ਮਕਾਨ ਚੋਂਦਾ ਆ, ਜਿੱਥੇ ਲੋਕਾਂ ਨੂੰ ਬੈਠਣ ਦਾ ਤਕਲੀਫ ਆ ਜਾਂ ਸੌਣ ਦੀ ਤਕਲੀਫ ਆ, ਸਮਾਨ ਉਹਨਾਂ ਦਾ ਖਰਾਬ ਹੋ ਰਿਹਾ, ਅਸੀਂ ਤਾਂ ਉਹ ਪਹਿਲਾਂ ਉਪਰਾਲਾ ਕਰ ਰਹੇ ਆ। ਜਿਹੜਾ ਖਾਣ ਪੀਣ ਦਾ ਆ ਤੇ ਮੰਨ ਲਓ ਵੀ ਉਹ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ, ਉਹ ਸਰਕਾਰਾਂ ਕਰਨ।
ਇਹ ਵੀ ਵੈਸੇ ਪੰਜਾਬ ਸਰਕਾਰ ਦਾ ਹੱਕ ਬਣਦਾ ਹੈ ਤਰਪਾਲਾਂ ਦੇਣੀਆਂ।
ਬਿਲਕੁਲ ਜੀ, ਬਣਦਾ ਤਾਂ ਪੰਜਾਬ ਸਰਕਾਰ ਦਾ ਹੀ ਆ, ਜਿਹੜੇ ਕੁੱਲੀ ਜੁੱਲੀ ਦਾ ਤੇ ਉਹਦੇ ਖਾਣੇ ਪੀਣੇ ਦਾ ਪ੍ਰਬੰਧ ਆ ਜਿਹੜਾ ਸਰਕਾਰਾਂ ਦਾ ਬਣਦਾ ਹੁੰਦਾ, ਪਰ ਸਰਕਾਰਾਂ ਜਿਹੜੀਆਂ ਆ ਉਹ ਕੁਛ ਕਰਨ ਨਾ, ਫਿਰ ਜਿਹੜੇ ਸਾਡੇ ਲੋਕ ਆ, ਜਿਹੜੇ ਸਾਡੇ ਦਾਨੀ ਸੱਜਣ ਆ, ਉਹਨਾਂ ਨੂੰ ਫਿਰ ਮੰਨ ਲਓ ਵੀ ਉਹਨਾਂ ਦੇ ਪ੍ਰਤੀ ਜਿਹੜਾ ਮੰਨ ਲਓ ਪਿਆਰ ਆ ਉਹਨਾਂ ਨੂੰ ਆਉਂਦਾ ਵੀ ਮੰਨ ਲਓ ਸਾਡੇ ਲੋਕ ਜਿਹੜੇ ਆ ਵੀ ਇੱਥੇ ਮੀਂਹ ਦੇ ਵਿੱਚ ਕੋਠੇ ਚੋਣ ਡਏ ਆ, ਹੜ੍ਹ ਲਗਾਤਾਰ ਹੀ ਪੰਜਾਬ ਦੇ ਵਿੱਚ ਆ ਰਹੇ ਆ, ਜਿਹੜੇ ਹੜ੍ਹਾਂ ਵਾਲਿਆਂ ਦੀ ਵੀ ਜਿਹੜੇ NRI support ਕਰ ਰਹੇ ਆ ਜਾਂ ਲੋਕ ਜਿਹੜੇ ਦਾਨੀ ਸੱਜਣ ਉਹ ਕਰ ਰਹੇ ਆ, ਸਰਕਾਰਾਂ ਹਜੇ ਤੱਕ ਕੁਛ ਨਹੀਂ ਕਰ ਰਹੀਆਂ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਸਰਕਾਰਾਂ ਨੂੰ ਵੀ ਤੇ ਆਮ ਜਿਹੜੇ ਜਿਹੜੇ ਦਾਨੀ ਸੱਜਣ ਆ ਉਹਨਾਂ ਨੂੰ ਵੀ ਬੇਨਤੀ ਕਰਦੇ ਆ ਵੀ ਜਿਹੜਾ ਹੋਰ ਉਪਰਾਲਾ ਕੀਤਾ ਜਾਵੇ। ਹਜੇ ਬਹੁਤ ਸਾਰੇ ਲੋਕ ਜਿਹੜੇ ਆ ਉਹ ਤਰਪਾਲਾਂ ਲੈਣ ਲਈ ਆ ਰਹੇ ਆ। ਮੰਨ ਲਓ ਵੀ ਸਾਡੇ ਕੋਲ ਮੰਨ ਲਓ ਵੀ ਹਜੇ ਤੱਕ ਜਿਹੜੇ ਦਾਨੀ ਸੱਜਣ ਆ ਉਹ ਇੱਕ ਦੋ ਕੁ ਆਏ ਆ, ਜਾਂ ਲੋਕ ਇਨਸਾਫ਼ ਮੰਚ ਵਾਲੇ ਆਏ ਆ, ਜਾਂ ਮਨਦੀਪ ਗੋਰਾ ਜੀ ਨੇ ਸਾਨੂੰ ਆਪਣੀ ਜਿਹੜੀ ਮਾਇਆ ਭੇਜੀ ਆ, ਤੇ ਉਹਦੇ ਕਰਕੇ ਅਸੀਂ ਕਰ ਰਹੇ ਹਾਂ। ਧੰਨਵਾਦ।